ਕਿਵੇਂ ਹੋ ਦੋਸਤੋ ਜੀ? ਆਪਣੇ Golden punjab ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਹੋਰ ਸਾਰੇ ਕਿਵੇਂ ਹੋ? ਇਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ, ਵੱਧ ਚੜ੍ਹ ਕੇ ਸਪੋਰਟ ਕਰਿਓ ਤੇ ਜ਼ਿਆਦਾ ਤੋਂ ਜ਼ਿਆਦਾ ਆਪਣੇ ਜਿਹੜੇ ਜਿੰਨੇ ਵੀਡੀਓ ਰਿਲੇਟਿਵ ਉਹਨਾਂ ਨੂੰ ਸ਼ੇਅਰ ਕਰਿਓ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਸਾਹੀ ਪਨੀਰ। ਆ ਪਹਿਲਾਂ ਆਪਾਂ ਥੋੜ੍ਹਾ ਜਿਹਾ ਪਾਉਣਾ ਇਹ 'ਚ ਆਇਲ, ਸਰ੍ਹੋਂ ਦਾ ਤੇਲ। ਇੰਨਾ ਕੁ ਪਾਉਣਾ ਮੰਮੀ?
ਬਸ ਬਸ, ਬਹੁਤਾ ਬਹੁਤਾ ਹੈ।
ਥੋੜ੍ਹਾ ਜਿਹਾ ਤੇਲ ਹੀ ਪਵਾਇਆ ਮੰਮੀ ਜੀ ਨੇ, ਬਾਕੀ ਪਤਾ ਨਹੀਂ। ਵੈਸੇ ਤਾਂ ਆਪਾਂ ਨੂੰ ਪਤਾ ਹੀ, ਬਾਕੀ ਤਾਂ ਪੂਰਾ ਮੋਹ ਹੀ ਪੈਂਦੀ ਆ, ਕੜਛੀਆਂ ਕੜਛੀਆਂ ਤੇਲ ਦੀਆਂ ਪੈਂਦੀਆਂ। ਇਹ 'ਚ ਘੱਟ ਪਵਾਇਆ, ਰੀਜਨ ਪਤਾ ਨਹੀਂ। ਤੇ ਜੀਰਾ ਮੰਮੀ ਜੀ ਇੱਕ ਚਮਚ।
ਹਜੇ ਨਹੀਂ ਪਾਉਣਾ ਜੀਰਾ।
ਹੂੰ ਹੂੰ
ਇੱਧਰ ਕਰ ਪਾਉਣ ਮੇਰੇ ਨੂੰ ਕਰੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਬੈਠ ਕਰਕੇ ਇੱਧਰ ਕੈਮਰਾ ਕਰਾਇਆ, ਬੈਠ ਕਰੀ ਹੈ। ਇਹ ਸਾਡੇ ਦੀਪੂ ਨੇ ਆਟਾ ਗੁੰਨਿਆ ਜੀ। ਅਸੀਂ ਕੱਪੜਾ ਲੈ ਕੇ ਆਏ ਆ, ਲੇਟ ਹੋ ਗਏ, ਰਾਤ ਨੂੰ ਬਣਾਉਣੇ ਆ ਸਾਹੀ ਪਨੀਰ। ਜੀ ਕਰਿਆ ਸਾਡਾ ਵੀ ਸਾਹੀ ਪਨੀਰ ਬਣਾਉਣੇ ਆ। ਮੈਂ ਦੀਪੂ ਨੂੰ ਕਿਹਾ ਤੂੰ ਆਟਾ ਗੁੰਨ, ਦੀਪੂ ਨੇ ਪੋਲਾ ਜਿਹਾ ਕਰਕੇ
ਕੰਡ ਆਪੇ ਕਰ ਲਈ।
ਆਹ ਦੇਖੋ ਜੀ, ਆਪਾਂ
ਨਹੀਂ ਨਹੀਂ, ਮੇਰੀ ਮੰਮੀ ਬਾਅਦ ਚ ਕੰਪਲੀਟ ਕਰੀ ਜਾਂਦੀ ਆਟਾ ਕਾਡਾ ਹੁਣ ਤਾਂ।
ਟਮਾਟਰ, ਲਸਣ, ਇੱਕ ਹਰੀ ਮਿਰਚ ਪਾਈ ਹੈ ਤੇ ਪਿਆਜ਼ ਹੈ। ਇਹ ਆਪਾਂ ਮੋਟੇ-ਮੋਟੇ ਕੱਟ ਲਏ ਧੋ ਕੇ। ਹੁਣ ਇਹਨਾਂ ਨੂੰ ਪਾਵਾਂਗੇ ਆਪਾਂ ਤੇਲ 'ਚ।
ਇਹ ਫਿਊਰੀ ਬਣੂਗੀ ਇਹਦੀ। ਸਾਈ ਫਿਊਰੀ।
ਕੀ ਬਣੂਗੀ? ਫਿਊਰੀ ਨਹੀਂ ਹੁੰਦਾ, ਪਿਊਰੀ ਹੁੰਦਾ।
ਪਿਊਰੀ ਹੁੰਦਾ ਕਿ ਫਿਊਰੀ ਹੁੰਦਾ?
ਆਹ ਦੇਖੋ ਜੀ, ਆਪਾਂ ਬਣਾਉਣ ਜਾ ਰਹੇ ਹਾਂ ਸਾਹੀ ਪਨੀਰ। ਇੱਧਰ ਕਰ ਤੂੰ ਮੇਰੇ ਬੰਨੇ ਕੈਮਰਾ। ਇਹਦੇ ਵਿੱਚ ਮੇਥੀ ਵੀ ਪੈਂਦੀ ਹੈ ਜੀ, ਸੁੱਕੀ ਮੇਥੀ ਆਪਣੇ ਹੈ ਨਹੀਂ, ਆਪਣੇ ਕੋਲੇ ਸਾਹੀ ਪਨੀਰ ਵਾਲਾ ਮਸਾਲਾ ਹੈਗਾ। ਤੁਸੀਂ ਇਸ ਤਰ੍ਹਾਂ ਪਨੀਰ ਬਣਾ ਕੇ ਦੇਖਿਓ, ਮੇਰੀ ਗਰੰਟੀ ਹੈ ਜੇ ਤੁਸੀਂ ਹੋਟਲਾਂ ਦਾ ਪਨੀਰ ਪਸੰਦ ਕਰਦੇ। ਠੀਕ ਹੈ ਜੀ, ਵੀ ਹੋਰ ਆਪਣੇ 'ਚ ਰੱਬ ਨੇ ਕੋਈ ਗੁਣ ਪਾਇਆ ਹੋਵੇ ਨਾ ਪਾਇਆ ਹੋਵੇ, ਪਰਮਾਤਮਾ
ਕੁਕਿੰਗ ਦਾ ਗੁਣ ਜਾਂ ਗੁਣ ਤਾਂ ਕੁੱਟ ਕੁੱਟ ਕੇ ਭਰਿਆ ਰੱਬ ਨੇ, ਬੱਲਾ ਦਾ ਬਾਕੀ ਨੂੰ ਦੇਣੀ ਭੁੱਲ ਗਿਆ।
ਇਹ ਗੱਲ ਦੀਪੂ ਦੀ ਜਮਾ ਸੱਚ ਹੈ ਵੀ ਪਰਮਾਤਮਾ ਨੇ ਮੇਰੇ 'ਚ ਇੱਕ ਗੁਣ ਜ਼ਰੂਰ ਪਾਤਾ ਵੀ ਆਪਾਂ ਖਾਣਾ ਜਦੋਂ ਬਣਾਉਂਦੇ ਆ, ਪਤਾ ਨਹੀਂ ਤਾਂ ਵਾਹਿਗੁਰੂ ਦਾ ਨਾਂ ਲੈਂਦੇ ਆ, ਕਿਉਂਕਿ ਮੈਨੂੰ ਆਦਤ ਬਣੀ ਹੈ ਪਰਮਾਤਮਾ ਦਾ ਨਾਂ ਲੈਣ ਦੀ। ਖਾਣਾ ਇਹੋ ਜਿਹਾ ਬਣਦਾ ਬਸ ਅਗਲਾ ਜਿਹੜਾ ਰੋਟੀ ਖਾ ਕੇ ਜਾਂਦਾ ਅਗਲਾ ਯਾਦ ਰੱਖਦਾ। ਸਾਹੀ ਪਨੀਰ ਤੁਸੀਂ ਖਾਧੇ ਹੋਣਗੇ, ਇਸ ਤਰੀਕੇ ਨਾਲ ਨਾ ਤੁਸੀਂ ਬਣਾ ਕੇ ਸਾਹੀ ਪਨੀਰ ਖਾ ਕੇ ਦੇਖਿਓ। ਹਜੇ ਤਾਂ ਮੇਰੇ ਕੋਲ ਕਮੀ ਹੈ, ਮੈਂ ਸਰਦੀਆਂ ਵਾਲਾ ਸਾਹੀ ਪਨੀਰ ਵੀ ਬਣਾ ਕੇ ਦਿਖਾਉਂਗੀ। ਫਿਰ ਇਹ 'ਚ ਮੈਂ ਖੂਬ ਧਨੀਆ ਧਨੀਆ ਫੁੱਲ ਪਾਉਂਦੀ ਹੁੰਦੀ ਹਾਂ।
ਆਪਦੇ ਮੂੰਹ 'ਚ ਆਪ ਹੀ ਪਾਣੀ ਆਉਣ ਲੱਗ ਜੂਗਾ, ਬੋਲੀ ਤਾਂ ਜਾਂਦਾ ਬਾਅਦ 'ਚ।
ਹੈਂ,
ਆਪਦੇ ਮੂੰਹ 'ਚ ਆਪ ਹੀ ਪਾਣੀ ਆਉਣ ਲੱਗ ਜੂ।
ਇਹਨਾਂ ਨੂੰ ਨਾ ਆਪਾਂ ਜਿਹੜੇ ਪਿਆਜ਼, ਟਮਾਟਰ ਤੇ ਲਸਣ, ਇਹਨੂੰ ਆਪਾਂ ਅੱਧ ਵਾਂਗੂ ਭੁੰਨ ਲੈਣਾ।
ਪੂਰੇ ਨਹੀਂ ਭੁੰਨਣਾ।
ਬਾਹਲੇ ਭੁੰਨਣਾ ਫਿਰ ਉਹ ਜਿਹੜਾ ਮਸਾਲਾ ਮੱਚ ਕੇ ਉਹਦਾ ਟੇਸਟ ਖਤਮ ਹੋ ਜਾਂਦਾ। ਜ਼ਿਆਦਾ ਮਸਾਲੇ ਭੁੰਨਣਾ ਤਾਂ ਠੀਕ ਵੀ ਨਹੀਂ ਹੁੰਦਾ, ਫਿਰ ਉਹਦਾ ਜਿਹੜਾ ਤੰਤ ਆ ਤਾਂ ਖਤਮ ਹੋ ਜਾਣਾ। ਉਹੀ ਫਿਰ ਗੱਲ ਕਰੇਲਿਆਂ ਵਾਲੀ ਆ ਗਈ। ਜਿਵੇਂ ਮੈਂ ਕਰੇਲੇ ਬਣਾਉਣੀ ਆ, ਮੈਂ ਕਦੇ ਕਰੇਲਿਆਂ ਦੇ ਨੂਣ ਨਹੀਂ ਲਾਇਆ, ਕਦੇ ਧੁੱਪੇ ਨਹੀਂ ਧਰੇ, ਕਦੇ ਉਹ ਧੋਤੇ ਨਹੀਂ। ਬਸ ਚੀਰਨ ਤੋਂ ਪਹਿਲਾਂ ਉਹਨਾਂ ਨੂੰ ਸਮਾਰ ਕੇ ਧੋ ਲੈਂਦੀ ਹਾਂ, ਉਹ ਤੋਂ ਬਾਅਦ ਮੈਂ ਤਾਂ ਕਰੇਲੇ ਧੋਂਦੀ ਨਹੀਂ। ਤੇਰੇ ਸਾਹਮਣੇ ਕਰੇਲੇ ਬਣਦੇ ਆ, ਕਦੇ ਕੌੜੇ ਬਣੇ ਆ?
ਨੋ।
ਦੇਖੋ ਜੀ, ਕਿਰਪਾ ਗੁਰੂ ਮਹਾਰਾਜ ਦੀ, ਰਾਮਦਾਸ ਦੀ, ਵੀ ਮੇਰੀ ਕੁਕਿੰਗ ਦੇ ਵਿੱਚ ਪਰਮਾਤਮਾ ਨੇ ਮੈਨੂੰ ਇਹੋ ਜਿਹੀ ਬਰਕਤ ਦਿੱਤੀ ਹੋਈ ਹੈ। ਮਿਰਚ ਵੀ ਮੈਂ ਇੱਕ ਤਾਂ ਪਾਈ ਆ ਕਿਉਂਕਿ ਮਿਰਚ ਹਰੀ ਆ, ਕੌੜੀ ਆ। ਸੱਚੇ ਪਾਤਸ਼ਾਹ ਵਾਹਿਗੁਰੂ ਨੇ ਆਹ ਗੁਣ ਤਾਂ ਮੈਨੂੰ ਇਹੋ ਜਿਹਾ ਬਣਾ ਕੇ ਦਿੱਤਾ ਵੀ ਪਰਮਾਤਮਾ ਨੇ ਵੀ ਮੈਂ ਜਿਹੜਾ ਖਾਣਾ ਪੂਰਾ ਟੌਪ ਦਾ ਬਣਾ ਲੈਂਦੀ ਹਾਂ। ਐਵੇਂ ਸਾਹੀ ਪਨੀਰ ਬਣਾ ਕੇ ਤੁਸੀਂ ਮੈਥੋਂ ਸਾਹੀ ਪਨੀਰ, ਮਟਰ ਪਨੀਰ, ਪਨੀਰ ਭੁਰਜੀ, ਠੀਕ ਹੈ ਜੀ, ਤੇ ਆਹ ਪਨੀਰ ਮਲਾਈ ਪਾਲਕ ਪਾ ਕੇ, ਪਾਲਕ ਪਨੀਰ, ਜਿਹੜਾ ਮਰਜ਼ੀ ਬਣਵਾ ਲਿਓ, ਸਿਰਾ ਗੱਲਬਾਤ ਆ। ਬਣਵਾ ਕੇ ਖਾ ਕੇ ਦੇਖ ਲਿਓ। ਆ ਜਿਓ ਕਿਤੇ ਮਿਲ ਜਿਓ, ਬਣਾ ਕੇ ਖਵਾ ਦਿਆਂਗੇ। ਜਿਨ੍ਹਾਂ ਦੇ ਘਰੇ ਖਾਸਾ ਦੁੱਧ ਆ, ਘਰ ਦਾ ਦੁੱਧ ਆ, ਮੱਝਾਂ ਮੁੱਝਾਂ ਰੱਖੀਆਂ, ਤਾਂ ਪਨੀਰ ਬਣਾ ਕੇ ਲਿਆਇਓ, ਉਹ ਬਾਹਲਾ ਸਵਾਦ ਬਣਦਾ ਘਰ ਦੇ ਪਨੀਰ ਦਾ। ਇਹ ਮੁੱਲ ਦਾ ਆਉਂਦਾ ਵੀਰੇ।
ਇਹ ਸਵਾਦ।
ਆਹ ਦੇਖੋ ਜੀ, ਆਪਣੇ ਜਿਹੜੇ ਪਿਆਜ਼ ਆ ਇਹ ਅੱਧ ਭੁੱਜ ਗਏ ਤੇ ਆਪਾਂ ਹੁਣ ਇਹਨੂੰ ਕਰਦੇ ਆ ਇਹਦੇ ਵਿੱਚ ਟ੍ਰਾਂਸਫਰ। ਹਾਂਜੀ।
ਹੁਣ ਇਹਨਾਂ ਦਾ ਕੱਢਦੇ ਆ ਪਾਣੀ।
ਦੀਪੂ, ਇਹਦੇ ਵਿੱਚ ਅੱਧੀ ਕੁ ਕੜਛੀ ਸਰੋਂ ਦੇ ਤੇਲ ਦੀ ਹੋਰ ਪਾ ਦੇ ਤੇ ਮੈਂ ਇਹਨੂੰ ਗ੍ਰਾਈਂਡ ਕਰ ਲਿਆ।
ਓਕੇ ਬੌਸ।
ਪਾ ਦੇ। ਓਕੇ।
ਆਹ ਲਓ ਜੀ, ਹੁਣ ਆਪਾਂ ਥੋੜ੍ਹੇ ਥੋੜ੍ਹੇ ਕੱਟ ਕੱਟ ਕੇ ਟਮਾਟਰ ਪਾਵਾਂਗੇ।
ਇੱਕ ਮੈਨੂੰ ਪਿਆਜ਼ ਪਨੀਰ ਬਹੁਤ ਵਧੀਆ ਬਣਾਉਣਾ ਆਉਂਦਾ, ਮੋਟੇ ਮੋਟੇ ਕੱਟ ਕੇ, ਸਿਰਾ ਗੱਲਬਾਤ। ਬਾਕੀ ਸਬਜ਼ੀਆਂ ਸਾਰੀਆਂ ਹੀ ਬਣਾ ਲੈਂਦੇ ਵੀਰੇ।
ਆਹ ਦੇਖੋ ਆਪਾਂ
ਅੱਧੀ ਕੁ ਕੜਛੀ ਤਾਂ ਬਹੁਤ ਥੋੜੀ ਹੋਰ ਪਾ ਦੇ ਬਸ, ਕਿਉਂਕਿ ਗਰੇਵੀ ਵੱਧ ਖਾਊਗੀ ਨਾ।
ਚਲੋ ਹੁਣ ਆਪਾਂ ਕੇਰਾ ਆਪਾਂ ਪੌਜ਼ ਕਰਦੇ ਹਾਂ ਵੀਡੀਓ। ਹੁਣ ਬਾਕੀ ਪੌਜ਼ ਕਰ ਕਰ ਹੀ ਦਿਖਾਵਾਂਗੇ ਨੂੰ ਬਾਕੀ ਸਾਰਾ ਸਮਾਨ। ਲਓ ਜੀ, ਆਪਣਾ ਜਿਹੜਾ ਤੇਲ ਉਹ ਦੁਬਾਰੇ ਗਰਮ ਹੋ ਚੁੱਕਿਆ।
ਦੀਪੂ, ਇੱਕ ਤਾਂ ਆਪਾਂ ਹਨੇਰੇ ਕੰਮ ਕਰੀ ਜਾਂਦੇ ਹਾਂ, ਪੁੱਤ ਤੂੰ ਆਹ ਚਾਨਣ ਛੱਡ ਕੇ ਰੱਖ।
ਆਪਾਂ ਪਾਇਆ ਇੱਕ ਚਮਚਾ, ਆਪਣੀ ਚਮਚਾ ਨਹੀਂ, ਆਪਣੇ ਕੋਲ ਚਮਚੀ ਹੁੰਦੀ ਆ। ਆਹ ਦੇਖੋ, ਇੱਕ ਚਮਚੀ ਜੀਰਾ,
ਅੱਧਾ ਚਮਚ ਦਰੜ ਮਰੜ ਕੀਤਾ ਧਨੀਆ ਜੀ, ਇਹ ਮੇਰੀ ਜਿੰਦ ਜਾਨ ਹੈ।
ਹਰਾ ਧਨੀਆ, ਨੋਟ ਸੁੱਕਾ ਧਨੀਆ। ਆਹ ਦੇਖ ਲਓ, ਆਪਣੀ ਫਿਊਰੀ ਤਿਆਰ ਆ, ਦਿਖਾ ਦਿਓ ਮੰਮੀ ਫਿਊਰੀ।
ਫਿਊਰੀ ਨਹੀਂ ਹੁੰਦੀ, ਪਿਊਰੀ ਹੁੰਦੀ ਆ ਗੁਰੂ।
ਉਹ ਪਿਊਰੀ ਕੇ ਫਿਊਰੀ, ਫਿਊਰੀ ਨਿਕਲ ਜਾਂਦਾ, ਪਿਊਰੀ ਕਹਿਣਾ ਹੁੰਦਾ। ਆਹ ਦੇਖੋ ਪਾਤੀ ਸਾਡੇ।
ਇਹ ਆਪਾਂ ਨਾ ਜਿਹੜੇ ਉਹ ਮਾੜੇ ਮਾੜੇ ਅੱਧੇ,
ਇਹਨੂੰ ਆਪਾਂ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਮੰਮੀ ਤੇਲ ਨਹੀਂ ਛੱਡਣ ਲੱਗਦੀ ਨਾ ਸਾਰੀ ਫਿਊਰੀ, ਉਦੋਂ ਤੱਕ ਭੁੰਨਣੀ ਆਪਾਂ।
ਹਾਂ
ਉਹਦੇ ਬਾਅਦ ਤੁਹਾਨੂੰ ਮਿਲਦਾ ਜਦੋਂ ਪਿਊਰੀ ਆਪਣੀ ਬਣ ਗਈ।
ਆ ਦੀਪੂ ਤੋਂ ਉਹਦਾ ਹਨੇਰਾ ਛੱਡਣਾ।
ਪਹਿਲਾਂ ਦੱਸਣੀ ਮੈਂ ਲਾਈਟ ਹੀ ਲਾ ਲੈਂਦਾ ਫੋਨ ਦੀ।
ਆਹ ਦੇਖੋ ਜੀ, ਜਿਹੜਾ ਹੁਣ ਆਪਣਾ ਇਹ ਆਪਾਂ ਅੱਧੇ ਭੁੰਨ ਲਏ ਸੀ ਪਿਆਜ਼, ਉਹਦੀ ਪਿਉਰੀ ਬਣਾ ਕੇ ਹੁਣ ਆਪਾਂ ਸਰ੍ਹੋਂ ਦੇ ਤੇਲ 'ਚ ਭੁੰਨ ਰਹੇ ਹਾਂ। ਉਹਨੂੰ ਜੀਰਾ ਪਾਇਆ, ਹਜੇ ਨਮਕ ਮਿਰਚ ਨਹੀਂ ਪਾਵਾਂਗੇ। ਆਹ ਆਪਣਾ ਪਨੀਰ ਜਿਹੜਾ ਲਿਆਂਦਾ ਜੀ, ਪਾਈਆ ਕੁ ਪਨੀਰ ਹੈ ਇਹ, ਤੇ ਇਹ ਆਪਾਂ ਪਾਣੀ 'ਚ ਭਿਉਂ ਕੇ ਰੱਖਤਾ ਸੀ। ਹੁਣ ਇਹਨੂੰ ਕੱਢ ਕੇ ਤੇ ਕੱਟਦੇ ਹਾਂ। ਆਹ ਦੇਖੋ ਜੀ, ਆਪਣੇ ਜਿਹੜੇ ਪਿਆਜ਼ ਤੇ ਉਹ ਲਸਣ ਸੀ, ਉਹ ਆਪਾਂ ਪਹਿਲਾਂ ਹੀ ਟਮਾਟਰ ਪਹਿਲਾਂ ਭੁੰਨੇ ਹੋਏ ਸੀ, ਇਹਨਾਂ 'ਚ ਤਾਂ ਕੋਈ ਸ਼ੱਕ ਹੀ ਨਹੀਂ ਵੀ ਇਹ ਕੱਚੇ ਰਹਿ ਜਾਣਗੇ। ਹੁਣ ਆਪਾਂ ਨਮਕ ਮਿਰਚ ਪਾਵਾਂਗੇ ਆਪਣੇ ਸਵਾਦ ਦੇ ਅਕੋਰਡਿੰਗ। ਤੁਹਾਨੂੰ ਮੈਂ ਬਹੁਤ ਵਾਰੀ ਕਿਹਾ ਵੀ ਇਹ ਚੀਜ਼ਾਂ ਤੁਸੀਂ ਆਪਦੇ ਸਵਾਦ ਦੇ ਅਕੋਰਡਿੰਗ ਪਾਇਆ ਕਰੋ, ਜਿੰਨੀਆਂ ਕੁ ਤੁਸੀਂ ਖਾਂਦੇ ਹੋ, ਠੀਕ ਹੈ। ਅਸੀਂ ਨਮਕ ਮਿਰਚ ਨਾ ਜ਼ਿਆਦਾ ਖਾਂਦੇ ਹਾਂ ਤੇ ਨਾ ਹੀ ਘੱਟ ਖਾਂਦੇ ਹਾਂ। ਜਿਹੜੇ ਸਾਡੇ ਮਸਾਲੇ ਆ ਵੀਰੇ, ਆ ਮਿਰਚਾਂ ਵੀ ਘਰੇ ਲਿਆ ਕੇ ਪੀਤੀਆਂ ਹੋਈਆਂ, ਕੱਲੀ ਹਲਦੀ ਮੁੱਲ ਲਿਆਂਦੀ ਆ। ਆਹ ਜਿਹੜਾ ਧਨੀਆ ਨਾ, ਇਹ ਅਸੀਂ ਸਾਬਤਾ ਧਨੀਆ ਲੈ ਕੇ ਬਾਅਦ 'ਚ ਜੀਰਾ ਪਾ ਕੇ ਪੀਹਿਆ ਹੋਇਆ। ਆਹ ਸਾਡਾ ਦਰੜ ਮਰੜ ਕੀਤਾ ਹੋਇਆ ਧਨੀਆ ਜਿਹੜਾ ਅਸੀਂ ਯੂਜ਼ ਕਰਦੇ ਹਾਂ, ਆਹ ਜੀਰਾ, ਇਹ ਜ਼ਰੂਰੀ ਚੀਜ਼ਾਂ। ਆਹ ਦੇਖੋ ਜੀ, ਬਸ ਇਹਦੇ ਲੂਣ ਮਿਰਚ ਨਾ ਮਾੜਾ ਜਿਹਾ ਰਚ ਜੇ ਜਾਵੇ, ਜੇ ਹਲਦੀ ਕੱਚੀ ਰਹਿ ਗਈ ਨਾ ਫਿਰ ਉਹਦਾ ਕੱਚੇਪਣ ਦਾ ਸਵਾਦ ਆਈ ਜਾਊਗਾ। ਅਸੀਂ ਹਨੇਰੇ 'ਚ ਬਣਾ ਰਹੇ ਹਾਂ ਜੀ ਵੀਡੀਓ, ਪਹਿਲਾਂ ਕੱਪੜਾ ਲੈ ਕੇ ਆਏ ਹਾਂ। ਜੇ ਹਰਾ ਧਨੀਆ ਹੁੰਦਾ ਨਾ ਤੇ ਸਿਰਾ ਹੀ ਗੱਲ ਲੱਗ ਜਾਣੀ ਸੀ।
ਮੇਰੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਤੂੰ ਕਰੇ ਧਨੀਆ ਧਨੀਆ ਕਰੀ ਜਾਣਾ, ਤੈਨੂੰ ਅੱਜ ਪਨੀਰ ਹੀ ਨਹੀਂ ਸਵਾਦ ਲੱਗਣਾ ਧਨੀਏ ਬਿਨਾਂ।
ਧਨੀਆ ਮੇਰੀ ਜਿੰਦ ਜਾਨ। ਆਹ ਪਾਤਾ ਜੀ ਆਪਾਂ ਪਿਉਰੀ ਦੇ ਵਿੱਚ ਪਾਣੀ, ਇਹਨੂੰ ਮਾੜਾ ਜਿਹਾ ਨਾ ਜੀ ਉਬਾਲਾ ਆ ਜਾਣ ਦੋ।
ਆਹ ਦੇਖੋ ਜੀ, ਆਪਣੀ ਜਿਹੜੀ ਫਿਊਰੀ ਆ, ਪਿਊਰੀ ਪਿਊਰੀ ਸੌਰੀ,
ਪਿਉਰੀ ਹੁੰਦੀ ਆ, ਪੀ ਲਿਆ ਕਰ ਮੂਹਰੇ।
ਕੀ ਕਰਾਂ, ਮੱਲੋ ਮੱਲੀ ਮੂੰਹ ਚੋਂ ਨਿਕਲ ਜਿਹੜੀ ਆਪਣੀ ਪਿਊਰੀ ਆ ਉਹਦਾ ਉਬਾਲਾ ਆ ਚੁੱਕਿਆ।
ਆਹ ਦੇਖੋ ਜੀ, ਪਿਉਰੀ ਰਿੱਝਣ ਲੱਗ ਗਈ ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਕਰੀਮ। ਜਿਹੜੀ ਤੁਸੀਂ ਇਹਦੀ ਤਰੀ ਹੈ ਹਨਾ, ਇਹਨੂੰ ਪਤਲੀ ਸੰਘਣੀ, ਉਹ ਤੁਹਾਡਾ ਜਿਵੇਂ ਜੀ ਕਰਦਾ ਉਵੇਂ ਬਣਾ ਸਕਦੇ ਹੋ। ਜੇ ਤੁਸੀਂ ਜਮਾਂ ਸੰਘਣੀ ਸੰਘਣੀ ਬਣਾਉਣੀ ਤਾਂ ਇਹਦੇ ਵਿੱਚ ਪਾਣੀ ਪਾਇਓ ਨਾ, ਕੱਲੀ ਮਲਾਈ ਪਾ ਦਿਓ। ਜੇ ਤੁਸੀਂ ਤਰੀ ਵਾਲੀ ਬਣਾਉਣਾ ਸਾਹੀ ਪਨੀਰ ਥੋੜਾ ਉਵੇਂ ਬਣਾ ਲਿਓ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਘਰ ਦੀ ਕਰੀਮ।
ਇਹਦੇ ਨਾਲ ਜਿਹੜਾ ਆਪਣਾ ਉਹ ਆ ਫਿਊਰੀ ਆ, ਸਹੀ ਕਿਹਾ, ਉਹ 'ਚ ਉਹ ਚਿੱਟਾਪਣ ਜਿਹਾ ਆ ਜਾਊਗਾ।
ਕੀ ਕਿਹਾ?
ਫਿਊਰੀ ਕਿਹਾ, ਪਿਊਰੀ ਪਿਊਰੀ ਸੌਰੀ।
ਪੀ ਲੱਗਦੀ ਹੈ, ਤੂੰ ਪਰੇ ਵਗ ਜਾ, ਮੈਂ ਤਾਂ ਆਪ ਹੀ ਵੀਡੀਓ ਬਣਾ ਕੇ ਪਾ ਦੂੰਗੀ, ਤੂੰ ਪਨੀਰ ਦਾ ਨਾਂ ਹੀ ਖਰਾਬ ਕਰ ਦੇਗਾ।
ਸਬਜ਼ੀ।
ਜਿਹਦੇ ਘਰ ਦਾ ਦੁੱਧ ਹੈ, ਘਰ ਦੀਆਂ ਮਲਾਈਆਂ, ਉਹ ਤਾਂ ਪਨੀਰ ਨਾ ਜਮਾਂ ਭਾਵੇਂ ਸਿਰਾ ਬਣਾ ਕੇ ਖਾ ਲਿਆ ਕਰੋ। ਸਾਡੇ ਵਰਗਿਆਂ ਦਾ ਵਿਚਾਰਿਆਂ ਦੇ ਮੁੱਲ ਦੀ ਹੁੰਦਾ ਇਹ ਸਮਾਨ।
ਵੀਡੀਓ 'ਚ ਆ ਗਿਆ।
ਫਿਰ ਕੀ ਆ, ਹੁਣ ਭਾਂਡੇ ਨਾਲ ਪਨੀਰ ਲੱਗਿਆ ਪਿਆ ਸੀ। ਅਸੀਂ ਇਹਦੀ ਤਰੀ ਨਾ ਜੀ ਥੋੜ੍ਹੀ ਜਿਹੀ ਪਤਲੀ ਕਰਾਂਗੇ, ਕਿਉਂਕਿ ਸਾਨੂੰ ਵੀ ਅਸੀਂ ਸੰਘਣਾ ਪਨੀਰ ਥੋੜ੍ਹਾ ਜਿਹਾ ਸਰਦੀ 'ਚ ਤਾਂ ਖਾ ਲੈਂਦੇ ਹਾਂ ਤੇ ਗਰਮੀ 'ਚ ਤਾਂ ਅਸੀਂ ਐਵੇਂ ਹੀ ਖਾਂਦੇ ਹਾਂ। ਇਹਦੀ ਨਾ ਜਿਹੜੀ ਤਰੀ ਹੈ ਵੀਰੇ, ਉਹ ਤਾਂ ਜਿਹੜੇ ਤੇ ਪਿਆਜ਼ ਪੂਜ਼ ਸਾਰੇ ਤਕਰੀਬਨ ਬਣੇ ਹੋਏ ਸੀ ਤੇ ਹੁਣ ਪਨੀਰ ਬਣਨ ਵਾਲਾ ਤੇ ਆਪਾਂ ਇਹਦੇ 'ਚ ਪਾਵਾਂਗੇ ਪਨੀਰ ਮਸਾਲਾ ਥੋੜ੍ਹਾ ਜਿਹਾ ਖੁਸ਼ਬੂ ਲਈ। ਖੁਸ਼ਬੂ ਲਈ ਪਾਵਾਂਗੇ ਵੀਰੇ, ਇਹਦਾ ਟੇਸਟ ਨਹੀਂ ਹੁੰਦਾ ਜੀ, ਸਿਰਫ ਖੁਸ਼ਬੂ ਖੁਸ਼ਬੂ ਹੁੰਦੀ ਹੈ। ਆ ਦੇਖੋ ਜੀ, ਇਹ ਪੈ ਗਿਆ ਰੇਜੇ। ਹੁਣ ਜੇ ਇਹਦੇ ਵਿੱਚ ਮੇਥੀ ਪਈ ਹੁੰਦੀ ਨਾ, ਫਿਰ ਤਾਂ ਸਿਰੇ ਹੀ ਲੱਗ ਜਾਣੀ ਸੀ ਗੱਲਬਾਤ।
ਇਹਦਾ ਮੈਂ ਹੁਣ ਕੁਝ
ਦੇਖੋ ਕਿੰਨੇ ਸਿੰਪਲ ਤਰੀਕੇ ਨਾਲ ਸਾਹੀ ਪਨੀਰ ਬਣਾਇਆ, ਬਣਾ ਕੇ ਦੇਖਿਓ ਤੁਸੀਂ ਕਮਾਲ ਮੰਨ ਜਾਓਗੇ।
ਹਾਂ,
ਪਰ ਜਿਹੜਾ ਨਮਕ ਮਿਰਚ ਦਾ ਬੈਲੈਂਸ ਆ ਉਹ ਤੁਸੀਂ ਸਹੀ ਰੱਖਣਾ ਪਲੀਜ਼। ਨਮਕ ਮਿਰਚ ਆਪਦੇ ਹਿਸਾਬ ਨਾਲ ਪਾ ਕੇ ਉਹਦਾ ਬੈਲੈਂਸ ਸਹੀ ਰੱਖਣਾ। ਹੁਣ ਆ ਗਿਆ ਉਬਾਲਾ ਤੇ ਪਨੀਰ ਦੇ ਪੀਸ ਆਪਾਂ ਬਾਹਲੇ ਵੱਡੇ ਨਹੀਂ ਕਰਦੇ ਹੁੰਦੇ ਜੀ। ਆ ਦੇਖੋ,
ਫਿਰ ਵਧੀਆ ਜਿਹੜੀ ਆਪਣਾ
ਕਿਉਂਕਿ ਜ਼ਿਆਦਾ ਮੋਟਾ ਪਨੀਰ ਫਿਰ ਉਹ ਤੋੜਨਾ ਪੈਂਦਾ।
ਜਿਹੜੀ ਆਪਣੀ ਪਿਊਰੀ ਆ ਨਾ, ਉਹ ਫਿਰ ਵਧੀਆ ਰਚ ਜਾਂਦੀ ਆ।
ਆ ਦੇਖੋ ਜੀ, ਹੁਣ ਇਹਨੂੰ ਬਸ ਇੱਕ ਵਾਰੀ ਉਬਾਲਾ ਆ ਜਾਣ ਦਿਓ।
ਫਿਰ
ਜਦੋਂ ਇਹਦਾ ਉਬਾਲਾ ਆ ਗਿਆ, ਨਾਲ ਦੀ ਨਾਲ ਆਪਾਂ ਇਹਨੂੰ ਬੰਦ ਕਰ ਦਾਂਗੇ।
ਛੋਟੇ ਪੀਸਾਂ 'ਚ ਜਿਹੜੀ ਆਪਣੀ ਪਿਊਰੀ ਹੈ ਵਧੀਆ ਵਿੱਚੋਂ ਹੋ ਜੂਗੀ, ਰਚ ਜੂ, ਵਧੀਆ ਰਚ ਜੂ। ਹਾਂ ਦੇਖੋ,
ਮਾਰ ਕੇ ਕੜਛੀ ਨਾ ਦੀਪੂ, ਫਿਰ ਇਹਨੂੰ ਢੱਕ ਦੇ।
ਢੱਕ ਦਿੰਦੀ ਆ। ਹਾਂ, ਬਣਾ ਰਿਹਾ ਮੰਮੀ ਜੀ ਪਰੌਠਾ। ਕਿਹੜਾ ਪਰੌਠਾ ਮੰਮੀ ਜੀ?
ਜਲੇਬੀ।
ਜਲੇਬੀ।
ਆਹ ਦੇਖੋ ਜੀ, ਆਪਾਂ ਬਣਾਉਣੇ ਜਲੇਬੀ ਪਰੌਠਾ ਸਾਹੀ ਪਨੀਰ ਦੇ ਨਾਲ। ਇਹ ਤੇ ਲਾਵਾਂਗੇ ਆਪਾਂ ਦੇਸੀ ਘਿਓ। ਜਲੇਬੀ ਪਰੌਠਾ ਨਾ ਬੜਾ ਸਵਾਦ ਲੱਗਦਾ ਪਨੀਰ ਨਾਲ। ਉੱਤੇ ਭੁੱਕਾਂਗੇ ਥੋੜਾ ਜਿਹਾ ਸੁੱਕਾ ਆਟਾ, ਇਹਦੇ ਨਾਲ ਨਾ ਫਿਰ ਇਹਦੀਆਂ ਜਿਹੜੀਆਂ ਤਹਿਾਂ ਜੀਆਂ ਉਹ ਖਿਲਰ ਲੱਗ ਜਾਂਦੀਆਂ। ਆ ਦੇਖੋ ਜੀ, ਜਲੇਬੀ ਪਰੌਠਾ ਬਣਦਾ ਦੇਖਿਓ ਤੁਸੀਂ। ਮੈਂ ਤਾਂ ਇਹ ਬਾਹਲੇ ਖਾਂਦੀ ਹਾਂ ਬਣਾ ਬਣਾ ਕੇ।
ਬਚਪਨ ਦਾ ਗਾਲ ਹੁਣ ਬਣਾ ਲਈ ਕੂਕਲੀ ਜੀ।
ਇਹਨੂੰ ਐ ਕਰੋ ਫੋਲਡ, ਆ ਬਣ ਗਿਆ ਪੇੜਾ। ਕੁਕਿੰਗ ਵਧੀਆ ਆਉਂਦੀ ਹੈ ਜੀ ਪਰਮਾਤਮਾ ਦੇ ਘਰੋਂ। ਜਿਹਨੇ ਵੀ ਆਪਣੀ ਬਣੀ ਚੀਜ਼ ਖਾਧੀ ਹੈ, ਸਭ ਨੇ ਸਲਾਹਿਆ, ਨਿੰਦਿਆ ਨਹੀਂ। ਆ ਲਓ ਜੀ, ਜਲੇਬੀ ਪਰੌਠਾ ਸਾਹੀ ਪਨੀਰ ਨਾਲ ਬਣਾ ਕੇ ਖਾਇਓ।
ਆਹ ਦੇਖੋ, ਪਨੀਰ ਨੂੰ ਆਪਣਾ ਹੋ ਗਿਆ ਸੀਗਾ, ਉਬਾਲ ਆ ਗਿਆ ਸੀ। ਦੇਖੋ ਕਿੰਨਾ ਘੈਂਟ ਬਣਿਆ।
ਜੇ ਕਿਤੇ ਮੇਥੀ ਜਾਂ ਧਨੀਆ ਹੁੰਦਾ ਤਾਂ ਸਿਰਾ ਹੀ ਲੱਗ ਜਾਂਦਾ। ਆ ਚੱਕੋ ਜੀ, ਜਲੇਬੀ ਪਰੌਠਾ ਆਪਾਂ ਪਾਤਾ, ਇਹਨੂੰ ਰਾੜਦੇ ਆ। ਬਾਕੀ ਦੇ ਪਰੌਠੇ ਆਪਾਂ ਐਵੇਂ ਹੀ ਬਣਾਵਾਂਗੇ, ਕਿਉਂਕਿ ਜਿਹੜੇ ਪਰੌਠੇ ਆ ਨਾ ਜੀ ਸ਼ਾਹੀ ਪਨੀਰ ਨਾਲ ਇੰਨੇ ਸਵਾਦ ਲੱਗਦੇ, ਜਾਂ ਤਾਂ ਤੰਦੂਰੀ ਰੋਟੀ ਹੋਵੇ ਤੇ ਜਾਂ ਜਲੇਬੀ ਪਰੌਠਾ ਹੋਵੇ ਤੇ ਸਿਰਾ ਗੱਲਬਾਤ ਲੱਗ ਜਾਂਦੀ ਹੈ।
ਆਹ ਲਓ ਜੀ, ਆਪਣਾ ਸਾਰੀ ਪਲੇਟ ਤਿਆਰ ਹੈ, ਮੇਰੀ ਪਲੇਟ ਤਿਆਰ। ਹੁਣ ਮੈਂ ਖਾਂਦੇ ਦੀ ਵੀਡੀਓ ਨਹੀਂ ਬਣਾਉਂਦਾ ਆਪਦੀ ਜੀ।
ਦਹੀਂ ਹੈ ਜੀ, ਜਲੇਬੀ ਪਰੌਠਾ ਹੈ, ਪਿਆਜ਼, ਟਮਾਟਰ ਹੈ ਤੇ ਪਨੀਰ ਦੇਖੋ ਕਿੰਨਾ ਸੋਹਣਾ ਬਣਿਆ, ਨਾਲੇ ਬਣ ਬਹੁਤ ਘੱਟ ਟਾਈਮ 'ਚ ਗਿਆ। ਜੇ ਕਿਤੇ ਮੇਥੀ ਹਰਾ ਧਨੀਆ ਹੁੰਦਾ ਨਾ, ਸਿਆਲ 'ਚ ਵੀ ਬਣਾ ਕੇ ਦਿਖਾਊਂ ਤੁਹਾਨੂੰ। ਐ ਪਨੀਰ ਬਣਾ ਕੇ ਦੇਖਿਓ, ਮੇਰੀ ਗਰੰਟੀ ਹੈ, ਜੇ ਤੁਸੀਂ ਨਾ ਐਵੇਂ ਬਣਾ ਬਣਾ ਪਨੀਰ ਖਾਓ।
ਤਰੀ ਆਪਾਂ ਥੋੜੀ ਪਤਲੀ ਤਾਂ ਰੱਖਦੇ ਨਾ, ਜਿਹੜਾ ਪਨੀਰ ਹੈ ਨਾ, ਪਨੀਰ 'ਚ ਮਤਲਬ ਵਿੱਚ ਰਚ ਜਾਂਦੀ ਹੈ ਨਾ, ਫਲੇਵਰ ਵਧੀਆ ਬਣ ਜਾਂਦਾ।
ਜੇ ਤੁਸੀਂ ਇਹਨੂੰ ਮੋਟਾ ਕੱਟ ਕੇ ਸੁੱਕਾ ਜਿਹਾ ਬਣਾਉਣਾ ਸਾਹੀ ਪਨੀਰ, ਉਹ ਵੀ ਬਣ ਜਾਂਦਾ, ਉਹ ਵੀ ਦੱਸ ਦੂੰ। ਤੁਸੀਂ ਕਾਜੂਆਂ ਦਾ ਵੀ ਪੇਸਟ ਪਾ ਸਕਦੇ ਹੋ, ਠੀਕ ਹੈ। ਬਾਕੀ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗਦੀ ਹੈ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਮੈਂ ਸਿੰਪਲ ਤਰੀਕੇ ਨਾਲ ਚੀਜ਼ਾਂ ਬਣਾਉਣੀ ਹੈ ਤੇ ਬਣਾਉਣੀ ਵੀ ਫਿਰ ਇੱਕ ਨੰਬਰ ਹੈ। ਐ ਨਹੀਂ ਹੈਗਾ ਵੀ ਬੰਦਾ ਚੀਜ਼ ਖਾਊਗਾ ਤੇ ਉਹਨੂੰ ਸਵਾਦ ਨਾ ਲੱਗੂਗੀ। ਇਹ ਮੇਰੀ ਗਰੰਟੀ ਹੈ। ਤੁਸੀਂ ਇਸ ਤਰੀਕੇ ਨਾਲ ਚੀਜ਼ ਬਣਾ ਕੇ ਦੇਖਿਓ, ਤੁਸੀਂ ਆਪ ਹੀ ਇਹ ਚੀਜ਼ਾਂ ਬਣਾਓਗੇ, ਸਵਾਦ ਬਹੁਤ ਬਣਦੀਆਂ। ਬਾਕੀ ਵਾਹਿਗੁਰੂ ਦਾ ਨਾਮ, ਪਰਮਾਤਮਾ ਦਾ ਨਾਮ ਜ਼ਰੂਰ ਲਿਆ ਕਰੋ ਖਾਣਾ ਬਣਾਉਣ ਵੇਲੇ, ਫਿਰ ਹੀ ਉਹਦੇ ਵਿੱਚ ਨਾ ਇੱਕ ਰਸ ਭਰ ਜਾਂਦਾ, ਖਾਣੇ ਦੇ ਵਿੱਚ ਰਸ ਭਰ ਜਾਂਦਾ, ਖਾਣ ਵਾਲੇ ਨੂੰ ਵੀ ਸੰਤੁਸ਼ਟੀ ਮਿਲਦੀ ਹੈ ਤੇ ਬਣਾਉਣ ਵਾਲੇ ਨੂੰ ਵੀ। ਕਿੱਦਾਂ ਦੀ ਲੱਗੀ ਮੇਰੀ video, please like, share, comment ਜ਼ਰੂਰ ਕਰਨਾ। ਆਪ ਸਭ ਨੂੰ ਮਨਜੀਤ ਕੌਰ ਮਾਨ ਐਂਡ ਮਹਿਕਦੀਪ ਸਿੰਘ ਮਾਨ ਵੱਲੋਂ
ਪਿਆਰ ਭਰੀ ਸਤਿ ਸ਼੍ਰੀ ਅਕਾਲ।